ਅੱਜ ਪੂਰੇ ਪੰਜਾਬ ਦੇ ਪੁਲਿਸ ਮੁਖੀ DGP ਗੌਰਵ ਯਾਦਵ ਦਾ ਇੱਕ ਬਹੁਤ ਵੱਡਾ ਬਿਆਨ, ਬਹੁਤ ਵੱਡੀ ਚੇਤਾਵਨੀ ਤੇ ਬਹੁਤ ਵੱਡਾ ਦਾਅਵਾ ਸਾਹਮਣੇ ਆਇਆ। ਹੁਣ ਤੱਕ ਪਹਿਲਾਂ ਕਦੇ ਵੀ ਪੰਜਾਬ ਪੁਲਿਸ ਦੇ ਮੁਖੀ ਦਾ ਇੰਨਾ ਵੱਡਾ ਦਾਅਵਾ ਤੇ ਇੰਨੀ ਵੱਡੀ ਚੇਤਾਵਨੀ ਸਾਹਮਣੇ ਨਹੀਂ ਆਈ। ਇਹ ਪੂਰੀ ਚੇਤਾਵਨੀ ਨਸ਼ਿਆਂ ਦੇ ਮੁੱਦੇ ਤੇ ਹੈ ਔਰ ਪੂਰੀ ਚੇਤਾਵਨੀ ਪੰਜਾਬ ਦੇ ਸਾਰੇ ਵੱਡੇ ਪੁਲਿਸ ਅਫਸਰਾਂ ਦੇ ਲਈ ਹੈ। ਇਹ ਚੇਤਾਵਨੀ ਹੈ ਕੀ? ਚੇਤਾਵਨੀ ਸੁਣ ਕੇ ਤੁਸੀਂ ਅੱਜ ਆਪਣਾ ਕਮੈਂਟ ਲਿਖਿਓ ਕਿ ਸੱਚਮੁੱਚ ਹੁਣ ਪੰਜਾਬ ਨਸ਼ਾ ਮੁਕਤ ਹੋ ਜਾਏਗਾ? ਕੀ ਸੱਚੀ ਹੁਣ ਪੰਜਾਬ ਚੋਂ ਨਸ਼ੇ ਦਾ ਸਫਾਇਆ ਹੋ ਜਾਏਗਾ? ਕਿਉਂਕਿ ਅੱਜ ਪੰਜਾਬ ਦੇ ਪੁਲਿਸ ਮੁਖੀ DGP ਨੇ ਸਾਰੇ ਜਿਹੜੇ ਜ਼ਿਲ੍ਹਿਆਂ ਦੇ SSP ਨੇ, SHO ਨੇ ਤੇ ਹੋਰ ਵੱਡੇ ਅਫਸਰ ਨੇ, ਉਹਨਾਂ ਨੂੰ ਇਹ ਚੇਤਾਵਨੀ ਜਾਰੀ ਕੀਤੀ ਹੈ। DGP ਨੇ ਕਿਹਾ ਕਿ 31 ਮਈ ਤੱਕ ਸਾਰੇ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰਨਾ ਹੈ। ਭਾਵ ਕਿ 31 ਮਈ ਤੋਂ ਬਾਅਦ ਪੰਜਾਬ ਦੇ ਵਿੱਚ ਬਿਲਕੁਲ ਭੋਰਾ ਭਰ ਵੀ ਚਿੱਟਾ ਜਾਂ ਹੈਰੋਇਨ ਵਰਗੇ ਨਸ਼ਿਆਂ ਦਾ ਨਾਮੋ ਨਿਸ਼ਾਨ ਵੀ ਨਹੀਂ ਰਹਿਣਾ ਚਾਹੀਦਾ। 31 ਮਈ ਭਾਵ 32-33 ਦਿਨ, ਕਿਉਂਕਿ ਅੱਜ ਹੈਗੀ ਆ 28-29 ਅਪ੍ਰੈਲ ਚ ਆਪਾਂ ਬੈਠੇ ਆ, ਤਾਂ ਇੰਨੇ ਕੁ ਦਿਨਾਂ ਦੇ ਵਿੱਚ DGP ਨੇ ਕਿਹਾ ਕਿ ਪੂਰੇ ਪੰਜਾਬ ਨੂੰ ਨਸ਼ਾ ਮੁਕਤ ਐਲਾਨ ਕਰ ਦੇਣਾ, ਵੀ ਸਫਾਇਆ ਹੋ ਗਿਆ ਨਸ਼ਿਆਂ ਦਾ, ਤੇ ਚੇਤਾਵਨੀ ਦਿੱਤੀ ਆ ਵੱਡੇ ਪੁਲਿਸ ਅਫਸਰਾਂ ਨੂੰ ਬਈ 31 ਮਈ ਤੋਂ ਬਾਅਦ ਜਿਹੜੇ ਵੀ ਜ਼ਿਲ੍ਹੇ ਚੋਂ ਜਾਂ ਜਿਹੜੇ ਵੀ ਥਾਣੇ ਦੇ ਖੇਤਰ ਚੋਂ ਕਿਸੇ ਵੀ ਥਾਂ ਤੋਂ ਕੋਈ ਨਸ਼ਾ ਫੜਿਆ ਗਿਆ ਤਾਂ ਕਾਰਵਾਈ ਉਸ ਜ਼ਿਲ੍ਹੇ ਦੇ ਪੁਲਿਸ ਮੁਖੀ ਤੇ ਤੇ SHO ਤੇ ਹੋਵੇਗੀ। ਭਾਵ ਉਸ ਤੋਂ ਪਹਿਲਾਂ ਪਹਿਲਾਂ DGP ਨੇ ਕਿਹਾ ਕਿ ਸਫਾਇਆ ਕਰ ਲਓ, ਉਸ ਤੋਂ ਪਹਿਲਾਂ ਪਹਿਲਾਂ ਸਾਰਾ ਕੁਝ ਫੜ ਫੜਾ ਲਓ। ਉਸ ਤੋਂ ਬਾਅਦ ਜੇ ਕਿਸੇ ਵੀ ਥਾਂ ਤੋਂ ਪੰਜਾਬ ਚੋਂ ਨਸ਼ਾ ਕਦੇ ਮਿਲਿਆ ਤਾਂ ਕਾਰਵਾਈ SSP ਤੇ ਜ਼ਿਲ੍ਹਾ ਪੁਲਿਸ ਮੁਖੀ ਔਰ ਜਿਹੜੇ DSP ਤੇ SHO ਤੇ ਹੋਵੇਗੀ। ਹੁਣ ਪਹਿਲਾਂ ਵੀ ਇੱਕ ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਿਹਾ ਸੀ ਵੀ ਜੇ ਪੰਜਾਬ ਚੋਂ ਕਿਤੋਂ ਵੀ ਨਸ਼ਾ ਮਿਲਿਆ ਕਰੇਗਾ ਤਾਂ ਕਾਰਵਾਈ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਮੁਖੀ ਜਾਂ SHO ਤੇ ਹੋਏਗੀ। ਪਰ ਉਸ ਤੋਂ ਬਾਅਦ ਨਸ਼ਾ ਪੰਜਾਬ ਚੋਂ ਬਹੁਤ ਮਿਲਿਆ, ਥਾਂ ਥਾਂ ਤੋਂ ਮਿਲਿਆ, ਪੁਲਿਸ ਨੇ ਵੀ ਹਜ਼ਾਰਾਂ ਜਗ੍ਹਾ ਤੋਂ ਫੜਿਆ, ਪਰ ਕਿਸੇ ਵੀ SSP ਤੇ DSP ਤੇ ਤੇ SHO ਤੇ ਕਾਰਵਾਈ ਨਹੀਂ ਸੀ ਹੋਈ। ਹੁਣ ਇਹ ਦਾਅਵਾ ਪੰਜਾਬ ਦੇ ਪੁਲਿਸ ਮੁਖੀ DGP ਗੌਰਵ ਯਾਦਵ ਸਾਹਿਬ ਨੇ ਕੀਤਾ। ਹੁਣ ਵੇਖਦੇ ਹਾਂ ਕਿਹੜੇ ਭਾਅ ਤੁੱਲਦੀ ਹੈ। ਕੀ ਸੱਚੀਓਂ ਹੁਣ ਪੰਜਾਬ ਚੋਂ ਨਸ਼ਾ ਖਤਮ ਹੋ ਜਾਏਗਾ?
ਕਰ ਦਿੱਤਾ ਜਾਏਗਾ, ਨਹੀਂ ਲੱਭੇਗਾ? ਵੇਖੋ, ਜੇ ਹੋ ਜੇ ਤੇ ਇਹਦੇ ਨਾਲ ਦੀ ਰੀਸ ਕੋਈ ਨਹੀਂ। ਮੈਨੂੰ ਲੱਗਦਾ ਗੱਲ ਬਹੁਤ ਵੱਡੀ ਹੈ ਤੇ ਚੰਗੀ ਹੈ। ਜੇ ਨਸ਼ਾ ਖਤਮ ਹੋ ਜੇ ਤੇ ਹੋਰ ਚਾਹੀਦਾ ਕੀ ਹੈ? ਮੈਨੂੰ ਲੱਗਦਾ ਭਗਵੰਤ ਮਾਨ ਸਰਕਾਰ ਨੇ ਜੇ ਸਾਰੀਆਂ ਚੀਜ਼ਾਂ ਚੋਂ ਕੱਲਾ ਨਸ਼ੇ ਦਾ ਸਫਾਇਆ ਪੰਜਾਬ 'ਚ ਕਰਤਾ ਨਾ, ਤੇ ਇਹ ਵੱਡੀ ਪ੍ਰਾਪਤੀ ਇਹਨਾਂ ਦੀ ਹੋਊਗੀ। ਦੇਖੋ, ਸਰਕਾਰ ਤੇ 100 ਸਵਾਲ ਨੇ, ਮੇਰੇ ਵੀ, ਤੁਹਾਡੇ ਵੀ, ਪਰ ਜਿਹੜੀ ਗੱਲ ਮੰਨਣਯੋਗ ਹੋਊਗੀ ਉਹਨੂੰ ਮੰਨਾਂਗੇ, ਉਹਨੂੰ ਸ਼ਾਬਾਸ਼ ਦੇਵਾਂਗੇ। ਐਵੇਂ ਮੈਂ ਨਾ ਮਾਨੂੰ, ਮੈਂ ਨਾ ਮਾਨੂੰ ਵਾਲੀ ਗੱਲ ਨਹੀਂ ਕਰਨੀ ਚਾਹੀਦੀ। ਪਰ ਕੀ ਹੋ ਜਾਏਗਾ, ਇਹ ਮੈਂ ਤਾਂ ਕਹਿ ਰਿਹਾ ਕਿਉਂਕਿ ਅੱਜ ਤੱਕ ਪਹਿਲਾਂ ਅਕਾਲੀ ਦਲ ਦੀ ਸਰਕਾਰ ਨੇ ਦਾਅਵੇ ਕੀਤੇ ਸੀ ਵੀ ਅਸੀਂ ਸਫਾਇਆ ਕਰ ਦੇਣਾ, ਕਰ ਦੇਣਾ, ਕਰ ਦੇਣਾ, ਕੱਖ ਨਹੀਂ ਹੋਇਆ। ਕਾਂਗਰਸ ਦੀ ਸਰਕਾਰ ਨੇ ਵੀ ਕਿਹਾ ਸੀ ਕਰ ਦੇਣਾ, ਕਰ ਦੇਣਾ, ਕਰ ਦੇਣਾ ਤੇ ਕੱਖ ਨਹੀਂ ਸੀ ਹੋਇਆ। ਤੇ ਫਿਰ ਹੁਣ 3 ਸਾਲ ਤੋਂ ਵੱਧ ਟਾਈਮ ਇਹਨਾਂ ਦੀ ਸਰਕਾਰ ਨੂੰ ਹੋ ਗਿਆ, ਬਦਲਾਅ ਦੀ ਸਰਕਾਰ ਨੂੰ ਹੋਇਆ, ਨਸ਼ਾ ਹੁਣ ਤੱਕ ਵੀ ਨਹੀਂ ਸੀ ਖਤਮ। ਜੇ ਹੋ ਗਿਆ, ਗੱਲ ਤਾਂ ਚੰਗੀ ਹੋਊਗੀ, ਪਰ ਸਵਾਲ ਨੇ ਦੋ। ਪਹਿਲਾ ਵੀ ਜੇ ਹੁਣ 31 ਮਈ ਤੱਕ ਮੰਨ ਲਓ ਨਸ਼ਾ ਮੁਕਤ ਹੋ ਜੇ, ਫਰਜ਼ ਕਰੋ, ਇੱਕ ਵਾਰੀ ਅੱਖਾਂ ਮੱਟ ਕੇ ਮੰਨ ਲਓ, ਤੇ ਫਿਰ ਇਹਦਾ ਮਤਲਬ ਇਹ ਸੀ ਕਿ ਪਹਿਲਾਂ ਵਾਲੀਆਂ ਸਰਕਾਰਾਂ, ਪਹਿਲਾਂ ਵਾਲੀ ਪੁਲਿਸ ਫਿਰ ਜਾਣ ਬੁੱਝ ਕੇ ਨਸ਼ਾ ਖਤਮ ਨਹੀਂ ਕਰਦੀ ਰਹੀ ਸੀ। ਸੋਚਣ ਵਾਲੀ ਗੱਲ ਹੈ ਕਿ ਨਹੀਂ? ਹੁਣ ਕੋਈ ਇਹ ਵੀ ਕਹਿ ਸਕਦਾ ਵੀ ਯਾਰ ਤੁਸੀਂ ਤਾਂ ਖੁਸ਼ ਹੀ ਨਹੀਂ ਹੁੰਦੇ, ਤੁਸੀਂ ਸਵਾਲ ਕਿਉਂ ਚੱਕਦੇ ਹੋ? ਯਾਰ ਕਿਉਂ ਨਾ ਚੱਕੀਏ ਸਵਾਲ? ਸਵਾਲ ਤਾਂ ਸਿੱਧਾ ਹੀ ਮਨ ਚ ਆਉਂਦਾ ਵੀ ਇਹਦਾ ਮਤਲਬ ਇਹ ਕਿ ਪਹਿਲਾਂ ਵਾਲੀਆਂ ਸਰਕਾਰਾਂ ਤੇ ਇਸ ਸਰਕਾਰ ਦੇ ਵੀ 3 ਸਾਲਾਂ ਤੱਕ ਫਿਰ ਨੀਅਤ ਤੇ ਨੀਤੀ ਨਸ਼ਾ ਖਤਮ ਕਰਨ ਦੀ ਨਹੀਂ ਸੀ ਰਹੀ। ਫਿਰ ਪਬਲਿਕ, ਜਨਤਾ ਜੇ ਕਹਿੰਦੀ ਸੀ ਵੀ ਸਭ ਕੁਝ ਨੀਅਤ ਨੀਤੀ ਨਾਲ ਜੁੜਿਆ ਤੇ ਮਿਲੀ ਭੁਗਤ ਨਾਲ ਚੱਲਦਾ, ਫਿਰ ਲੋਕੀ ਠੀਕ ਕਹਿੰਦੇ ਸੀ। ਵੇਖੋ, ਇੱਕ ਗੱਲ ਸਿੱਧੀ ਆ, ਨਸ਼ਾ ਖਤਮ ਪੰਜਾਬ 'ਚ ਕੀਤਾ ਜਾ ਸਕਦਾ ਹੈ, ਬਿਲਕੁਲ ਹੁੰਜਿਆ ਜਾ ਸਕਦਾ ਹੈ, ਪਰ ਹੋਣਾ ਮਿੱਤਰੋ ਉਦਣ ਆ, ਕਿੱਦਣ ਭਲਾ? ਉਸ ਦਿਨ ਹੋਣਾ ਜਿਸ ਦਿਨ ਵੱਡੇ ਮਗਰਮੱਛਾਂ ਨੂੰ ਹੱਥ ਪਾਇਆ ਗਿਆ। ਜਿਸ ਦਿਨ ਦਾ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਥੱਲੇ ਇਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਆ, ਤੁਸੀਂ ਦੱਸੋ ਕਿੰਨੇ ਵੱਡੇ ਨਸ਼ਾ ਤਸਕਰ ਫੜੇ, ਕਿੰਨੇ ਕੁ ਸਿਆਸਤਦਾਨ ਜਾਂ ਰਾਜਨੇਤਾ ਫੜੇ ਨੇ ਜਿਨ੍ਹਾਂ ਦਾ ਨਸ਼ਿਆਂ ਨਾਲ ਗੰਢ ਤੁੱਪ ਹੋਵੇ, ਜਾਂ ਕਿੰਨੇ ਕੁ ਅਫਸਰ ਨੇ ਕੋਈ ਵੱਡੇ ਜਿਨ੍ਹਾਂ ਦੇ ਉੱਪਰ ਗਾਜ ਡਿੱਗੀ ਹੋਵੇ? ਨਹੀਂ, ਥੱਲੇ ਵਾਲੇ ਫੜੇ ਗਏ ਆਮ। ਜੇਕਰ ਪੁਲਿਸ ਚੋਂ ਫੜੇ ਗਏ, ਉਹ ਜਿਵੇਂ ਬਠਿੰਡੇ ਵਾਲੀ ਉਹ ਲੇਡੀ ਕਾਂਸਟੇਬਲ ਅਮਨਦੀਪ ਕੌਰ ਫੜ ਲਈ, ਕੋਈ ਇੱਕ ਮਤਲਬ ਹੋਰ ਇਸ ਤਰ੍ਹਾਂ ਦੇ ਛੋਟੇ-ਮੋਟੇ ਫੜ ਲਏ। ਕੀ ਹੁਣ ਤੱਕ ਆਹ ਥੱਲੜੇ ਹੇਠਲੇ ਹੀ ਪੰਜਾਬ 'ਚ ਇੰਨਾ ਨਸ਼ਾ ਫੈਲਾਈ ਖੜੇ ਸੀ?
ਕੀ ਕਿਸੇ ਵੀ ਵੱਡੇ ਰਾਜਨੇਤਾ ਦਾ, ਵੱਡੇ ਅਫਸਰ ਦਾ ਇਸ ਮਾਮਲੇ 'ਚ ਕੋਈ ਹੱਥ ਨਹੀਂ ਰਿਹਾ? ਸਵਾਲ ਹੈ ਯਾਰ, ਜੇ ਰਿਹਾ ਫਿਰ ਫੜਿਆ ਕਿਉਂ ਨਹੀਂ ਗਿਆ? ਤੇ ਜੇ ਰਿਹਾ ਨਹੀਂਗਾ ਫਿਰ ਇੰਨਾ ਨਸ਼ਾ ਪੰਜਾਬ 'ਚ ਇਸ ਪੱਧਰ ਤੱਕ ਫੈਲ ਗਿਆ, ਇਹ ਗੱਲ ਹਜਮ ਆਉਂਦੀ ਹੈ? ਤੁਸੀਂ ਦੱਸ ਦਿਓ। ਦੇਖੋ, ਦੇਰ ਆਏ ਦਰੁਸਤ ਆਏ। ਅਸੀਂ ਤਾਂ ਕਹਿੰਦੇ ਆ DGP ਸਾਹਿਬ ਦੇ ਤੇ ਪੰਜਾਬ ਸਰਕਾਰ ਦੇ ਮੂੰਹ 'ਚ ਘਿਓ ਸ਼ੱਕਰ ਪੰਜਾਬੀ ਦੇਣਗੇ, ਜੇਕਰ ਇਹ ਕੋਹੜ, ਇਹ ਜੂੜ ਪੰਜਾਬ 'ਚੋਂ ਵੱਢਤਾ ਇਹਨਾਂ ਨੇ। ਪਰ ਉਹ ਦਿਨ ਡੁੱਬਾ ਜਦ ਘੋੜੀ ਚੜ੍ਹਿਆ ਕੁੱਬਾ, ਇਹ ਗੱਲ ਨਾ ਹੋ ਕੇ ਰਹਿ ਜੇ ਕਿਤੇ, ਕਿਉਂਕਿ ਅੱਗੇ ਇੰਜ ਹੁੰਦਾ ਰਿਹਾ ਤੇ ਇਸ ਕਰਕੇ ਯਕੀਨ ਲੋਕਾਂ ਨੂੰ ਆਉਂਦਾ ਨਹੀਂ। ਤੇ ਮੈਂ ਵੀ ਲੋਕਾਂ 'ਚ ਹੀ ਆਉਣਾ, ਮੈਨੂੰ ਤੇ ਆਪ ਨਹੀਂ ਆਉਂਦਾ। ਮੈਨੂੰ ਵੀ ਲੱਗਦਾ ਵੀ ਗੱਲਾਂ ਗੁੱਲਾਂ ਹੀ ਰਹਿ ਜਾਂਦੀਆਂ ਨੇ। ਭ੍ਰਿਸ਼ਟਾਚਾਰ ਖਤਮ ਕਰਨ ਦੀਆਂ ਵੀ ਅੱਜ ਤੱਕ ਗੱਲਾਂ ਹੀ ਰਹੀਆਂ, ਖਤਮ ਤੇ ਹੋਇਆ ਨਹੀਂ ਸੀ। ਨਸ਼ਾ ਖਤਮ ਕਰਨ ਦੀਆਂ ਵੀ ਗੱਲਾਂ ਹੀ ਹੋਈਆਂ ਅੱਜ ਤੱਕ। ਹੋਰ ਬੜਾ ਕੁਝ ਖਤਮ ਕੀਤਾ ਗਿਆ ਗੱਲੀਂ ਬਾਤੀਂ, ਹੋਇਆ ਹਾਇਆ ਕਦੇ ਕੁਝ ਵੀ ਨਹੀਂ। ਹੁਣ ਵੇਖਾਂਗੇ, ਉਹ ਕਹਿੰਦੇ ਹੁੰਦੇ ਆ, ਕਾਣਿਆ ਘੋੜੀ ਚੜ੍ਹਿਆ ਤੇ ਜਾਣਿਆ। ਕਹਿੰਦੇ ਆ ਕਾਲ ਨਾਮ ਕਾਲ ਦਾ, ਜਦ ਆਏਗਾ ਤੇ ਵੇਖਾਂਗੇ। ਸੋ ਇਸ ਕਰਕੇ ਆਉਣ ਵਾਲਾ ਟਾਈਮ ਦੱਸੇਗਾ। ਇੱਕ ਹੋਰ ਘਟਨਾ ਪੰਜਾਬ ਚੋਂ ਆਈ ਹੈ। ਤੁਹਾਨੂੰ ਪਤਾ ਹੈ, ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਜਦੋਂ ਖੇਤਾਂ 'ਚ ਕਣਕ ਵੱਢੀ ਜਾ ਰਹੀ ਸੀ, ਤਾਂ ਪਹਿਲਗਾਮ ਦੇ ਹਮਲੇ ਤੋਂ ਬਾਅਦ ਪੰਜਾਬ ਦੇ ਖੇਤਾਂ 'ਚ ਹਥਿਆਰਾਂ ਦਾ ਇੱਕ ਬੋਰਾ ਫੜਿਆ ਗਿਆ। ਕਣਕ ਵੱਢ ਰਹੇ ਸੀ, ਵੱਢੀ ਜਾ ਰਹੀ ਕਣਕ ਦੇ ਥੱਲਿਓਂ ਇੱਕ ਬੋਰਾ ਬਰਾਮਦ ਹੁੰਦਾ ਕੰਬਾਈਨ ਦੇ। ਜਦੋਂ ਵੇਖਦੇ ਨੇ, ਉਹਦੇ ਵਿੱਚ ਗੋਲਾ ਬਰੂਦ, ਗ੍ਰਨੇਡ, ਪਿਸਤੌਲ ਤੇ ਹਥਿਆਰ ਜ਼ਖੀਰਾ ਬਰਾਮਦ ਹੋਇਆ। ਉਸ ਤੋਂ ਬਾਅਦ ਅੱਜ ਪੰਜਾਬ ਪੁਲਿਸ ਨੇ, DGP ਸਾਹਿਬ ਨੇ ਦੱਸਿਆ ਕਿ ਅੰਮ੍ਰਿਤਸਰ ਇੰਟੈਲੀਜੈਂਸ ਦੀ ਇਨਪੁਟ ਤੇ ਇੱਕ ਹੋਰ ਪੰਜ ਪਿਸਤੌਲਾਂ ਤੇ ਮੈਗਜ਼ੀਨ ਤੇ ਅਸਲਾ ਫੜਿਆ ਗਿਆ। ਅਭਿਸ਼ੇਕ ਕੁਮਾਰ ਨਾਂ ਦਾ ਕੋਈ ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਫੜਿਆ ਗਿਆ, ਜਿਹਦੇ ਕੋਲੋਂ ਇਹ ਸਾਰਾ ਸਮਾਨ ਬਰਾਮਦ ਹੋਇਆ। ਹੁਣ ਪੰਜਾਬ 'ਚ ਦਿਨ ਰਾਤ ਇੱਥੇ ਵਾਰਦਾਤਾਂ ਹੁੰਦੀਆਂ ਰਹੀਆਂ, ਕਿੰਨੀਆਂ ਕੀਮਤੀ ਜਾਨਾਂ ਜਿਹੜੀਆਂ ਨੇ ਉਹ ਨਜਾਇਜ਼ ਹਥਿਆਰਾਂ ਦੀ ਕਤਲੋਗਾਰਤ ਨਾਲ ਹੋਈਆਂ ਨੇ। ਵੇਖੋ, ਪੰਜਾਬ ਦੇ ਵਿੱਚ ਪੁਲਿਸ ਬਹੁਤ ਵੱਡੀ ਗਿਣਤੀ 'ਚ ਹੈ ਤੇ ਪੁਲਿਸ ਤਨਖਾਹ ਵੀ ਬਹੁਤ ਲੈਂਦੀ ਹੈ ਤੇ ਤਨਖਾਹ ਲੋਕਾਂ ਦੇ ਟੈਕਸਾਂ 'ਚੋਂ ਦਿੱਤੀ ਜਾਂਦੀ ਹੈ, ਟੈਕਸ ਲੋਕਾਂ ਦੀਆਂ ਜੇਬਾਂ 'ਚੋਂ ਆਉਂਦਾ ਹੈ। ਤਾਂ ਫਿਰ ਲੋਕ ਇਹ ਪੁੱਛ ਕਿਉਂ ਨਹੀਂ ਸਕਦੇ ਵੀ ਇੰਨੀ ਵੱਡੀ ਤਾਦਾਦ 'ਚ ਪੁਲਿਸ ਹੋਵੇ ਤੇ ਇੰਨੀ ਮੋਟੀ ਤਨਖਾਹ ਦਿੱਤੀ ਜਾਂਦੀ ਹੋਵੇ ਤੇ ਕੰਮ ਲਾਇਆ ਉਹਨਾਂ ਨੂੰ ਜਿਹੜੇ ਨਜਾਇਜ਼ ਅਸਲਾ, ਨਜਾਇਜ਼ ਹਥਿਆਰ ਇੱਥੇ ਫਿਰ ਐਸ ਪੱਧਰ ਤੇ ਇੱਧਰ ਉੱਧਰ, ਇੱਧਰ ਉੱਧਰ ਮੂਵ ਕਰਦੇ ਹੋਣ, ਕਿਉਂ?
ਇਹ ਸਵਾਲ ਪੁੱਛਿਆ ਜਾਂਦਾ ਰਹੇਗਾ ਜਦੋਂ ਤੱਕ ਇਹ ਚੀਜ਼ਾਂ ਸਮਾਪਤ ਨਹੀਂ ਹੁੰਦੀਆਂ। ਹੁਣ ਅਗਲੀ ਵੱਡੀ ਗੱਲ ਇਹ ਆ ਰਹੀ ਹੈ, ਜਿਸ ਦਿਨ ਦਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ, ਉਸ ਦਿਨ ਦਾ ਨਾ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾ ਤਣੀ, ਤਣਾ ਤਣੀ ਵੱਧਦੀ ਗਈ ਆ। ਤਣਾ ਤਣੀ ਇੱਥੋਂ ਤੱਕ ਚਲੀ ਗਈ ਹੈ ਕਿ ਹੁਣ ਪੂਰਾ ਜੰਗ ਦਾ ਖਤਰਾ ਮੰਡਰਾਉਣ ਲੱਗ ਪਿਆ। ਇੱਥੋਂ ਤੱਕ ਖਬਰਾਂ ਆ ਰਹੀਆਂ ਨੇ ਕਿ ਜਿਹੜਾ ਪੰਜਾਬ ਦੇ ਵਿੱਚ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਫਿਰੋਜ਼ਪੁਰ ਹੋ ਗਿਆ, ਅੰਮ੍ਰਿਤਸਰ ਸਾਹਿਬ ਹੋ ਗਿਆ, ਗੁਰਦਾਸਪੁਰ ਹੋ ਗਿਆ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬਾਰਡਰ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਲੋਕਾਂ ਨੂੰ ਤੁਰੰਤ 2 ਦਿਨਾਂ ਦੇ ਵਿੱਚ ਵਿੱਚ ਕਣਕਾਂ ਕੁਣਕਾਂ ਵੱਢ ਕੇ ਤਾਰ ਤੋਂ ਦੂਰ ਜਾਣ ਦੀਆਂ ਗੱਲਾਂ ਆ ਰਹੀਆਂ ਨੇ। ਹੁਣ ਕੱਲ੍ਹ ਜਦੋਂ ਇਹ ਗੱਲਾਂ ਉੱਠੀਆਂ, ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਵੀ ਬਣਿਆ। ਫਿਰ ਜਿਹੜੀ DC ਹੈ ਅੰਮ੍ਰਿਤਸਰ ਸਾਹਿਬ ਦੀ, ਉਹਨੇ ਕਿਹਾ ਵੀ ਨਹੀਂ ਬਈ, ਇਹ BSF ਨੇ ਨਹੀਂ ਕਿਹਾ, ਇਹ ਤਾਂ ਉਂਝ ਕਿਹਾ ਕਿਸਾਨਾਂ ਨੂੰ ਵੱਢ ਲਓ। ਪਰ ਕਿਸੇ ਨੇ ਵੀ ਕਿਹਾ, ਜੇ ਕਿਹਾ ਤਾਂ ਇਹਦਾ ਕੋਈ ਅਰਥ ਤਾਂ ਹੋਏਗਾ ਹੀ ਨਾ। ਕਿਉਂ ਕਿਹਾ? ਇਹਦਾ ਮਤਲਬ ਹੈ ਕੋਈ ਖਤਰਾ ਹੈ। ਵੇਖੋ, ਸਿੱਧੀ ਗੱਲ ਹੈ, ਅੱਜ ਤੱਕ ਇੱਥੇ ਗੰਦੀਆਂ ਸਾਜ਼ਿਸ਼ਾਂ, ਗੰਦੀਆਂ ਸੋਚਾਂ ਤੇ ਗੰਦੀਆਂ ਸਿਆਸਤਾਂ ਨੇ ਪਹਿਲਾਂ ਵੀ ਬਹੁਤ ਖੂਨ ਵਹਾਇਆ ਤੇ ਇਹ ਅੱਜ ਵੀ ਜਾਰੀ ਹੈ। ਪਹਿਲਗਾਮ ਦੇ ਵਿੱਚ ਆ ਜਿਹੜੀ ਹਰਕਤ ਹੋਈ ਆ, ਇਹ ਵੀ ਗੰਦੀ ਸੋਚ, ਗੰਦੀ ਸਾਜ਼ਿਸ਼ ਤੇ ਕਿਸੇ ਗੰਦੀ ਸਿਆਸਤ ਦੀ ਦੇਣ ਹੈ ਲਾਜ਼ਮੀ ਤੌਰ ਤੇ। ਇਸ ਤੋਂ ਪਹਿਲਾਂ ਭਾਰਤ ਦੇ ਵਿੱਚ ਇਹ ਇਸੇ ਹੀ ਤਰ੍ਹਾਂ, ਜਿਵੇਂ ਕਹਿੰਦੇ ਨੇ ਉੱਥੇ ਧਰਮ ਪੁੱਛ ਕੇ ਮਾਰਿਆ, ਧਰਮ ਪੁੱਛ ਕੇ ਮਾਰਿਆ, ਇਹ ਸੋਚ ਇੱਕ ਸਿਆਸਤ ਬਣ ਗਈ ਹੈ। ਚਾਹੇ ਦਿੱਲੀ ਦੇ ਵਿੱਚ 84 ਦੇ ਵਿੱਚ ਸਿੱਖਾਂ ਦੇ ਕੜੇ ਵੇਖ ਕੇ ਤੇ ਪੱਗ ਵੇਖ ਕੇ ਉਹਨਾਂ ਨੂੰ ਗਲਾਂ 'ਚ ਟਾਇਰ ਪਾ ਪਾ ਸਾੜਿਆ ਗਿਆ ਸੀ, ਉਹ ਵੀ ਇਸੇ ਘਟਨਾ ਦਾ ਹੀ ਹਿੱਸਾ ਸੀ। ਚਾਹੇ ਕਿਸੇ ਜਗ੍ਹਾ ਦੇ ਉੱਪਰ ਕਿਸੇ ਨੂੰ ਮੁਸਲਮ ਦੀ ਟੋਪੀ ਵੇਖ ਕੇ ਉਹਨੂੰ ਮਾਰਿਆ ਕੁੱਟਿਆ ਜਾਂਦਾ, ਉਹ ਵੀ ਇਸੇ ਹੀ ਸੋਚ ਦਾ ਹਿੱਸਾ। ਤੇ ਚਾਹੇ ਪਹਿਲਗਾਮ ਦੇ ਵਿੱਚ ਕਿਸੇ ਨੂੰ ਕਲਮਾ ਪੜ੍ਹਨ ਲਈ ਕਹਿ ਕੇ ਮਾਰਿਆ ਜਾਂਦਾ, ਉਹ ਵੀ ਇਸੇ ਹੀ ਸੋਚ ਤੇ ਸਿਆਸਤ ਦਾ ਹਿੱਸਾ। ਹੁਣ ਲੋਕ ਤਾਂ ਫਿਰ ਸਵਾਲ ਉਠਾਉਂਦੇ ਨੇ ਵੀ ਜਿਵੇਂ ਜਿਨ੍ਹਾਂ ਨੇ ਪੁਲਵਾਮਾ ਕਰਾਇਆ ਸੀ, ਉਹਨਾਂ ਨੇ ਹੀ ਪਹਿਲਗਾਮ ਕਰਾਇਆ। ਹੁਣ ਪੁਲਵਾਮਾ ਕਿਹਨੇ ਕਰਾਇਆ ਸੀ, ਇਹ ਅੱਜ ਤੱਕ ਪਤਾ ਨਹੀਂ ਲੱਗਾ। ਸਰਕਾਰ ਕਹਿੰਦੀ ਹੈ ਵੀ ਅੱਤਵਾਦੀਆਂ ਨੇ ਹਮਲਾ ਕੀਤਾ ਸੀ, ਪਰ ਕਿਹੜੇ ਅੱਤਵਾਦੀਆਂ ਨੇ ਕੀਤਾ, ਉਹਨਾਂ ਤੇ ਕੀ ਕਾਰਵਾਈ ਹੋਈ, ਇਹ ਆਪਾਂ ਨੂੰ ਨਹੀਂ ਅੱਜ ਤੱਕ ਪਤਾ। ਤੇ ਸਵਾਲ ਉਦੋਂ ਵੀ ਉੱਠਦੇ ਰਹੇ ਵੀ ਇਹਦੇ ਪਿੱਛੇ ਘਟੀਆ ਸਿਆਸਤਾਂ ਹੋ ਸਕਦੀਆਂ। ਸਵਾਲ ਹੁਣ ਵੀ ਉੱਠ ਰਹੇ ਨੇ। ਤੁਸੀਂ ਵੀ ਆਪਣਾ ਕਮੈਂਟ ਕਰ ਦਿਓ, ਤੁਹਾਨੂੰ ਕੀ ਲੱਗਦਾ ਵੈਸੇ? ਸੋ ਇਹ ਜਿੰਨਾ ਕੁਝ ਇੱਥੇ ਗਲਤ ਤੇ ਮਾੜਾ ਹੋ ਰਿਹਾ ਹੈ, ਉਹਦੇ ਖਿਲਾਫ ਜਿੰਨਾ ਚਿਰ ਲੋਕ ਚੇਤਨ ਨਹੀਂ ਹੁੰਦੇ, ਉਦੋਂ ਤੱਕ ਗੱਲ ਨਹੀਂ ਬਣਨੀ। ਵੇਖੋ, ਲੋਕਾਂ ਦੀ ਜਾਗਰਤੀ ਤੇ ਚੇਤਨਾ ਬਹੁਤ ਜ਼ਰੂਰੀ ਹੈ। ਆਪਾਂ ਲੋਕਤੰਤਰਕ ਦੇਸ਼ 'ਚ ਰਹਿੰਦੇ ਹਾਂ। ਜਦੋਂ ਤੱਕ ਲੋਕਾਂ ਦੇ ਦਿਮਾਗਾਂ ਦੇ ਵਿੱਚ ਨਫ਼ਰਤੀ ਜ਼ਹਿਰ ਧਰਮਾਂ, ਜਾਤਾਂ, ਮਜ਼ਹਬਾਂ ਦੇ ਨਾਂ ਤੇ ਭਰੇ ਜਾ ਸਕਦੇ ਨੇ, ਉਦੋਂ ਤੱਕ ਅਸੀਂ ਸਮਾਜ ਨੂੰ ਇੱਕ ਚੰਗਾ ਤੇ ਸਿਹਤਮੰਦ ਸਮਾਜ ਨਹੀਂ ਮੰਨ ਸਕਦੇ।
ਜਦੋਂ ਲੋਕਾਂ ਦੀ ਚੇਤਨਾ ਇੰਨੀ ਹੋ ਗਈ ਕਿ ਕੋਈ ਉਹਨਾਂ ਦੇ ਦਿਮਾਗਾਂ 'ਚ ਧਰਮ, ਜਾਤ ਦੇ ਨਾਂ ਤੇ ਨਫ਼ਰਤ ਨਾ ਭਰ ਸਕਿਆ, ਉਦੋਂ ਇੱਕ ਸੋਹਣੇ ਦੇਸ਼ ਦੀ, ਸੋਹਣੇ ਸਮਾਜ ਦੀ ਉਸਾਰੀ ਮੰਨੀ ਜਾ ਸਕਦੀ ਹੈ। ਤੁਸੀਂ ਕੀ ਕਹਿੰਦੇ ਹੋ? ਆਪਣੀ ਸੋਚ ਅਨੁਸਾਰ ਕਮੈਂਟ ਲਿਖ ਦਿਓ। ਬਹੁਤ ਮਿਹਰਬਾਨੀ।